1 ਤਰੀਕ ਦੂਜੇ ਮਹੀਨੇ ਦੀ ਆਏ ਆਂਗੇ Rampura pashu mandi ਤੇ। ਤੇ ਕਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਨੂੰ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਰਹਿੰਦੇ ਆ। ਬੜਾ ਜ਼ਬਰਦਸਤ ਮਾਲ ਆਇਆ ਤੇ ਬੜਾ ਚੰਗਾ ਮਾਲ ਆਇਆ ਤੇ ਰੇਟ ਰੂਟ ਵੀ ਬਹੁਤ ਚੰਗੇ ਨੇ ਅੱਜ। ਤੇ ਬਣੇ ਰਹੋ MALWA VLOGGER YouTube channel ਨਾਲ ਤੇ ਦਿਖਾਉਂਦੇ ਆ ਫਿਰ, ਆਜੋ।
ਮੈਂ ਤੇਰੀ ਕਦਰ ਕਰਦਾ ਜਾਂ ਤਾਂ ਫੜ ਲੈ। ਤੁਹਾਡੀ ਕਦਰ ਕਰਕੇ ਤੁਹਾਨੂੰ ਰਾਹ ਦੀ ਬਸ ਨੰਗਾ ਨਾ ਕਰੀ ਕੰਮ ਨੂੰ, ਨੰਗੀ ਨਾ ਕਰੀ। ਨਹੀਂ ਦਿੰਦੇ ਯਾਰ। ਲੈ ਫੜ ਚੰਗਾ। ਲੈ ਲੈ ਲੈ।
ਮੈਂ ਤਾਂ ਡੂਢ ਦੀ ਦਿੰਦਾ।
ਅੱਜ ਦਿਖਾਉਂਦੇ ਆ ਬਾਈਆਂ ਦੀ ਵਪਾਰੀਆਂ ਦੀ ਤੇ ਬਿਲਕੁਲ ਸਿਰਾ ਗੱਲਬਾਤ ਜ਼ਬਰਦਸਤ। ਤੇ ਕੁਆਲਿਟੀ ਚੈੱਕ ਕਰੋ ਮੱਝ ਦੀ, ਇੱਕ ਵਾਰੀ ਫੇਸ ਕਰੋ ਚੈੱਕ, ਬੜੀ ਸੁਨੱਖੀ ਹੈ ਕੁੰਡੀ। ਤੇ ਆ ਲਓ ਜੀ, ਅਡਰ ਕੁਆਲਿਟੀ ਕਰਾਵਾਂ ਚੈੱਕ ਤੇ ਸਾਰੀ ਡਿਟੇਲ ਪੁੱਛ ਕੇ ਦੱਸਦਾ ਵੀ ਕਿੰਨਾ ਰੇਟ ਤੇ ਕਿੱਥੋਂ ਆਏ ਨੇ ਬਾਈ। ਤੇ ਆਜੋ ਮੋੜ ਦਿਓ ਜੀ, ਤੇ ਸਾਰੀ ਡਿਟੇਲ ਪੁੱਛ ਕੇ ਦੱਸਦਾ ਵੀ ਇਹ ਕਿੰਨੇ ਪੈਸੇ ਦੀ ਤੇ ਕਿਹੜਾ ਪਿੰਡ, ਕਿੱਥੋਂ ਆਏ ਨੇ ਤੇ ਕਿੰਨੇ ਕਿਵੇਂ ਸੂਏ। ਨਾਲ ਫੇਸ ਕਰੋ ਇੱਕ ਵਾਰੀ ਚੈੱਕ ਝੋਟੀ ਦਾ, ਬੜਾ ਸੁਨੱਖਾ, ਬਿਲਕੁਲ ਸਾਰੀ ਸਫੇਦ ਕਾਲੀ ਹੈ ਤੇ ਇੱਕ ਵੀ ਵਾਲ ਚਿੱਟਾ ਨਹੀਂ ਇਹਦੇ 'ਚ। ਤੇ ਸਾਰੀ ਡਿਟੇਲ ਪੁੱਛਦਾਗਾ ਮੱਝ ਦੀ। ਤੇ ਇੱਕ ਮਿੰਟ, ਸਤਿ ਸ੍ਰੀ ਅਕਾਲ ਜੀ। ਤੇ ਹਾਂਜੀ, ਇੱਕ ਮਿੰਟ ਰੋਕ ਲਓ ਜੀ ਇਹਨੂੰ ਇੱਕ ਵਾਰੀ।
ਆਈ ਤਾਂ ਕਰਦੇ ਕਿ ਆ ਜਾ ਉਰੇ, ਆ ਜਾ ਪੁੱਤ, ਆ ਜਾ। ਆ ਜਾ, ਖੜੇ ਗੱਲ ਕਰਦੇ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ।
ਕਿਹੜਾ ਪਿੰਡ ਆ ਜੀ?
ਚੱਕ ਅਤਰ ਸਿੰਘ ਵਾਲਾ।
ਚੱਕ ਅਤਰ ਸਿੰਘ ਵਾਲਾ।
ਅਤਰ ਸਿੰਘ ਵਾਲਾ।
ਤੇ ਠੀਕ ਹੈ। ਤੇ ਇਹ ਝੋਟੀ ਕਿੰਨੇ ਚਿਰ ਦੀ ਸੂਈ ਆ ਹੁਣ?
ਪਹਿਲੇ ਸੂਏ ਆ।
ਪਹਿਲੇ ਸੂਏ, 15 ਦਿਨ ਹੋਇਆ ਸੂਈ ਨੂੰ।
ਹਾਂ, 15 ਦਿਨ ਹੋ ਗਏ ਸੂਏ ਨੂੰ।
ਮਗਰ ਬੱਚਾ ਕੀ ਹੈ?
ਕੱਟਾ।
ਕੱਟਾ। ਠੀਕ ਹੈ। ਤੇ ਦੁੱਧ ਕਿੰਨੇ ਲੀਟਰ ਆ ਹੁਣ?
ਦੁੱਧ 15 ਕਿਲੋ ਆ।
15 ਲੀਟਰ ਹੈ, 15 ਲੀਟਰ ਦੁੱਧ।
15।
ਤੇ ਡਿਮਾਂਡ ਕੀ ਕਰਦੇ ਹੁਣ ਇਹਦੀ?
ਡਿਮਾਂਡ 4.25 ਲੱਖ ਰੁਪਏ ਮੰਗੀ।
4.25 ਲੱਖ। ਤੇ ਠੀਕ ਹੈ। ਤੇ ਹੈ ਜੀ,
ਐਡੀ ਹਰੇਕ ਥਾਂ ਨਹੀਂ ਜੀ, ਹੋਰ ਦੱਸ। ਐਡੀ ਹਰੇਕ ਥਾਂ ਨਹੀਂ, 3 ਸਾਲ ਦੀ
ਬਹੁਤ ਡਬਲ ਝੋਟੀ ਆ।
ਹਾਂ, ਨਹੀਂ ਹੁੰਦਾ ਜੀ, ਝੋਟੀ ਬਹੁਤ ਸੁਨੱਖੀ ਹੈ।
ਐਡੀ ਨਹੀਂ ਹੁੰਦੀ ਹਰੇਕ ਥਾਂ।
ਹਾਂ ਜੀ, 4.25 ਲੱਖ ਰੁਪਇਆ ਰੇਟ।
4.25 ਲੱਖ ਰੁਪਏ ਮੁੱਲ ਆ। ਠੀਕ, ਨੰਬਰ ਬੋਲ ਦਿਓ ਜੀ ਆਪਣਾ।
ਤੇ ਮੋਬਾਈਲ ਨੰਬਰ?
98724
ਹਾਂਜੀ,
98724 85539।
85539।
ਇੱਕ ਵਾਰੀ ਫੇਰ ਬੋਲ ਦਿਓ।
98724 85539।
ਹਾਂ, ਠੀਕ ਹੈ ਜੀ। ਲੈ ਬਾਈ ਨਾਲ ਸੰਪਰਕ ਕਰਿਓ। ਤੇ ਇਹ ਝੋਟੀ ਹੈ, ਜ਼ਬਰਦਸਤ ਝੋਟੀ ਹੈ। ਤੇ ਇੱਕ ਵਾਰੀ ਮੈਂ ਆਰਡਰ ਕਰਵਾ ਤੇ ਆ ਲਓ ਜੀ, ਕਰੋ ਚੈੱਕ। ਮੁੱਠੀ ਥਣ, ਬਿਲਕੁਲ ਬਹੁਤ ਸੁਨੱਖੀ ਝੋਟੀ ਹੈ। ਤੇ ਬਾਈ ਨਾਲ ਸੰਪਰਕ ਕਰਿਓ। ਲਓ ਜੀ, ਲੈ ਵੀਰੇ ਦਿਖਾਉਂਦੇ ਆ ਕੋਨੀ ਮੱਝ ਅੱਜ।
ਆ ਜਾ ਤੋਰ ਫਿਰ ਹੁਣ।
ਤੇ ਸਿੰਗ ਦਿਖਾਏ ਸੀ ਇਹਨੇ, ਦਿਖਾਏ ਹੋਏ ਨੇ ਸਿੰਗ। ਲੈ ਕਰਾ ਕਰਾ ਤੋਰਾ ਤਾਰਾ ਚੈੱਕ ਕਰਮ ਵਾਲੀ ਦਾ ਤੇ ਦੇਖਦੇ ਆ ਫਿਰ ਇਹਦੇ ਵੀ ਰੇਟ ਰੂਟ ਕੀ ਹੈ।
ਲੈ ਇੱਧਰ ਇੱਧਰ ਦੂਰੋਂ ਬਣਾ ਕਰਨਾ ਲੈਣਾ ਮੜੀ ਜੀ ਆਉਣ ਤੇ
ਲਓ ਜੀ, ਤੇ ਦਿਖਾਉਂਦੇ ਆ ਬਾਈ ਤੋਂ। ਲੈ ਬਈ ਤੋਰ ਦੇ ਸੋਹਣਿਆ,
ਦੋਸਤੋ, ਲਓ ਵੀ ਦੋਸਤੋ, ਅੱਜ ਆਪਾਂ
ਲੈ ਲੰਮੀ ਤੋਰ ਦੇ ਸੋਹਣਿਆ। ਇਹ ਆ ਜਾ ਬਾਈ, ਇੱਕ ਵਾਰੀ ਮੱਝ ਕਰ ਲਓ ਚੈੱਕ ਫੇਸ ਤੇ ਦਿਖਾਉਂਦੇ ਆ ਇਹਦਾ ਅਡਰ ਕੁਆਲਿਟੀ ਵੀ ਕਰਾਉਣਾ ਚੈੱਕ। ਤੇ ਝਾਂਜਰਾਂ ਝੁੰਜਰਾਂ ਪਾ ਕੇ ਲਿਆਇਆ ਬਾਈ। ਤੇ ਇੱਕ ਵਾਰੀ ਅਡਰ ਚੈੱਕ ਕਰ ਲਓ ਮੱਝ ਦਾ ਤੇ ਸਾਰੀ ਫਿਰ ਡਿਟੇਲ ਲੈਣੇ ਆ ਇਹਦੇ ਤੋਂ ਕਰਮ ਵਾਲੀ ਦੀ। ਤੇ ਲਓ ਜੀ, ਬਿਲਕੁਲ ਗੈਪ ਵਾਲਾ ਥਣ ਲੱਗਿਆ ਹੋਇਆ ਮੁੱਠੀ। ਤੇ
ਨੇੜਿਓਂ ਚੈੱਕ
ਦਿਖਾਉਂਦੇ ਆ ਸਾਰੀ ਗੱਲਬਾਤ ਕਰਕੇ ਪੁੱਛਦੇ ਆ। ਤੇ ਸਤਿ ਸ੍ਰੀ ਅਕਾਲ ਬਾਈ,
ਖਾਣਾ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਕੋਟਲੀ ਖੁਰਦ ਜੀ।
ਕੋਟਲੀ ਖੁਰਦ।
ਹਾਂਜੀ।
ਅੱਛਾ, ਹੁਣ ਕਿੰਨੇ ਲੀਟਰ ਦੁੱਧ ਆ ਝੋਟੀ ਦਾ?
ਹੁਣ ਜੀ ਇਹ 10 11 ਨੇ ਸੂਈ ਆ, 16 17 ਕਿਲੋ ਤਿਆਰ ਆ।
16-17 ਲੀਟਰ ਤਿਆਰ ਹੈ, 10 ਦਿਨਾਂ ਦੀ ਸੂਈ ਹੈ। ਤੇ ਮਗਰ ਉਹ ਬੱਚਾ ਇਸੇ ਦਾ ਹੀ ਹੈ?
ਹਾਂਜੀ, ਕੱਟਾ ਗਾ ਮਗਰ।
ਕੱਟਾ ਬੜਾ ਜ਼ਬਰਦਸਤ ਹੈ। ਇਹਦਾ ਕੋਈ ਸੀਮਨ ਬਾਰੇ?
ਨਹੀਂ, ਇਹ ਪਿੰਡੋਂ ਨਸਲਾਂ।
ਆਮ ਹੀ ਸਾਂਧ ਹੈ, ਆਮ ਹੀ ਸਾਂਧ ਹੈ, ਠੀਕ ਹੈ।
ਹਾਂ, ਕਰਾਸ ਕਰਾ।
ਤੇ ਕਿੰਨੇ ਲੀਟਰ ਦੁੱਧ ਕੱਢੂ ਹੁਣ ਇਹ?
ਦੁੱਧ ਜੀ ਅਸਲ ਤਾਂ ਅਗਲੇ ਦੀ ਸੇਵਾ ਗਈ।
ਹੁਣ ਕਿੰਨਾ?
ਹੁਣ 16 17 ਕਿਲੋ ਤਿਆਰ।
17 ਲੀਟਰ ਤਿਆਰ ਹੈ, ਠੀਕ ਹੈ।
ਹਾਂਜੀ।
ਤੇ ਡਿਮਾਂਡ ਕੀ ਕਰਦੇ ਹੁਣ?
ਡਿਮਾਂਡ ਇਹਦੀ 2.5 ਲੱਖ ਮੰਗਦੇ ਜੀ।
2.5 ਲੱਖ, ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ
62397 94980।
ਇੱਕ ਵਾਰੀ ਫੇਰ।
62397 94980।
ਹਾਂ, ਤੇ ਪਿੰਡ ਕਿਹੜਾ ਆਪਣਾ?
ਪਿੰਡ ਕੋਟਲੀ ਖੁਰਦ।
ਕੋਟਲੀ ਖੁਰਦ, ਮਾਨਸਾ ਕੋਲੇ, ਮੌੜ ਮੰਡੀ ਕੋਲੇ, ਮੂਸੇ ਦੇ ਕੋਲੇ।
ਹਾਂਜੀ, ਮੂਸੇ ਕੋਲੇ, ਮੂਸੇ ਦੇ ਕੋਲੇ ਆਉਣਾ।
ਅੱਛਾ, ਠੀਕ ਹੈ। ਤੇ ਵੀਰੇ ਇੱਕ ਵਾਰੀ ਮੈਂ ਫੇਰ ਥਣ ਹਵਾਨਾ ਚੈੱਕ ਕਰਵਾ ਦਿਆਂ। ਤੇ ਆ ਲਓ ਜੀ,
ਬਾਈ ਸਤਿ ਸ੍ਰੀ ਅਕਾਲ।
ਬੰਦਾ ਦੇਖੀ ਜਾ ਤੁਸੀਂ।
ਹਨਾ
ਬਿੱਲੂ ਹੈ ਜੀ, ਪਿੰਡ ਕੋਠਾ ਗੁਰੂ,
ਠੀਕ ਆ। ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਹੀ ਰਹਿੰਦਾ।
ਜ਼ਿਲ੍ਹਾ ਬਠਿੰਡਾ।
ਠੀਕ ਆ ਜੀ, ਆਪਣੇ ਘਰ ਦੀ ਝੋਟੀ ਹੈ ਜੀ ਇਹ?
ਧਰਤੀ ਹੈ ਜੀ।
ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਚੌਥਾ ਰੋਜ਼ ਹੋ ਗਿਆ ਬਾਈ ਅੱਜ।
ਚੌਥਾ ਦਿਨ ਆ।
ਹਾਂਜੀ, ਮਗਰ ਕੱਟਾ।
ਬੱਚਾ ਕੀ ਆ ਮਗਰ, ਕੱਟਾ ਹੈ ਕੱਟੀ? ਠੀਕ ਆ। ਮੰਨ ਲਓ ਵੀ ਚੰਗੇ ਸੀਮਨ ਦਾ ਕਿ ਉਹੀ ਆਪਾਂ ਟੀਕਾ ਭਰਾਏ ਨਾਰਮਲੀ?
ਨਹੀਂ ਵੀਰ, ਸਾਡੇ ਸਾਹ ਨਹੀਂ ਪਿੰਡ ਦਾ ਅੱਛਾ ਹੈਗਾ।
ਇਹ ਸਾਂਢ ਦੀ ਹੈਗੀ।
ਹਾਂ ਬਈ,
ਠੀਕ ਆ, ਚੰਗੇ ਰਿਕਾਰਡ ਵਾਲਾ ਗਾ।
ਹਾਂਜੀ, ਪੂਰੇ ਰਿਕਾਰਡ
ਠੀਕ ਆ। ਤੇ ਦੁੱਧ ਦੀ ਗੱਲ ਆ ਜਾਂਦੀ ਆ ਬਾਬਾ, ਦੁੱਧ ਇਹਦੇ ਥੱਲੇ ਹੁਣ ਇਸ ਟਾਈਮ ਕਿੰਨਾ ਗਾ?
ਵੀਰ। ਪਰ ਪਲੂਣ ਸੀਗੀ, ਪਰ ਪਲੂਣ ਦਾ ਅਸੀਂ 18 ਕਿਲੋ ਨਾਪਿਆ ਪਲੂਣ ਦਾ।
18 ਕਿਲੋ ਨੱਪ ਹੈ ਭਲੂਣ ਦਾ। ਠੀਕ ਆ, ਠੀਕ ਹੈ,
ਐਤਕੀ ਦੂਸਰਾ ਸੂਆ ਵਿਆਹੀ ਆ, ਚੌਥਾ ਦਿਨ ਆ, ਹੁਣ 14 ਕਿਲੋ ਤਿਆਰ।
ਠੀਕ ਆ। ਤੇ ਕੀ ਉਮੀਦ ਰਹੂ ਬਾਬਾ ਇਹ ਤੋਂ ਹੁਣ ਵੀ ਕਿੰਨਾ ਦੁੱਧ ਕੱਢ ਜੂ ਇਹ ਦੂਜੇ ਸੂਏ? ਪਹਿਲੇ ਸੂਏ ਨੇ 18 ਤਾਂ।
ਦੁੱਧ ਤਾਂ ਜੇ ਮਾੜੀ ਜਿਹੀ ਬੰਦਾ ਮੂੰਹ ਸਾਂਭ ਇਹਨੂੰ ਤੇ ਦੁੱਧ ਤਾਂ 22 ਤੋਂ 24 ਨੂੰ ਜਾਊਗੀ।
ਹਾਂ, ਠੀਕ ਆ। ਲੈ ਵੀ ਬਾਬਾ ਕਹਿੰਦਾ 22 ਤੋਂ 24 ਕਿਲੋ ਦੁੱਧ ਦੇ ਜਾਊਗੀ, 18 ਕਿਲੋ ਭਲੂਣ ਦਾ ਕੱਢਿਆਗਾ। ਕੱਦ ਕਾਠ ਦੇ ਹਿਸਾਬ ਨਾਲ ਝੋਟੀ ਹੈਗੀ ਆ ਚੰਗੇ ਦੁੱਧ ਵਾਲੀ। ਤੇ ਰੇਟ ਦੀ ਗੱਲ ਆ ਜਾਂਦੀ ਆ ਬਾਬਾ, ਫਿਰ ਰੇਟ ਵੀ ਚੰਗੇ ਹੋਊ ਇਹਦਾ, ਹਨਾ?
ਰੇਟ ਤਾਂ ਹੈਗੇ ਆ ਜੀ, ਰੇਟ ਤਾਂ
ਰੇਟ ਕੀ ਕਰ ਰਹੇ ਹੋ ਇਸ ਸਮੇਂ?
3.5 ਦੀ ਦੇਵਾਂਗੇ ਜੀ।
3.5 ਦੀ ਦੇਵਾਂਗੇ ਜਮਾ। ਠੀਕ ਆ। ਲੈ ਵੀ ਪਿੰਡ ਬਾਬੇ ਦਾ ਕੋਠਾ ਗੁਰੂ ਆਗਾ, 3.5 ਲੱਖ ਦੀ ਬਾਬਾ ਕਹਿੰਦਾ ਦੇਵਾਂਗੇ। ਬਾਕੀ ਮਾਨ ਤਾਨ ਤਾਂ ਹੁੰਦਾ ਹੈ ਹਨਾ, ਉਹ ਤਾਂ ਹੋਊ।
ਉਹ ਤਾਂ ਬਣੀ ਆਈ ਹੈ ਗੱਲ ਜੀ, ਮਾੜਾ ਜਿਹਾ ਹੱਥ ਜੋੜਿਆ ਤੋਂ ਬਾਅਦ।
ਹਾਂ ਹਾਂ ਹਾਂ। ਤੇ ਨੰਬਰ ਬੋਲ ਦਿਓ ਬਾਬਾ ਆਪਣਾ, ਕਈ ਵਾਰੀ ਕੋਈ ਚਾਹਵਾਨ ਵੀਰ ਹੁੰਦੇ ਲੈਣ ਵਾਲੇ ਹਨਾ।
98550
98550 60913।
60913।
ਲੈ ਵੀ ਬਾਬੇ ਦਾ ਇਹ ਨੰਬਰ ਆ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਰਹਿੰਦਾ।
ਚਲੋ ਜੀ, ਸੰਪਰਕ ਕਰ ਲਿਓ ਬਾਈ ਨਾਲ।
ਬਹੁਤ ਚੰਗਾ ਬਾਕੀ ਇਹ ਤਾਜੀ ਸੂਈ ਹੋਈ ਆ ਹਨਾ।
ਹਵਾਨਾ ਦੇਖੋ ਤੇ ਆ ਲਓ ਝੋਟੀ ਦਾ,
ਦੇਖੋ ਤੁਸੀਂ ਪੱਟ ਕੋਲ ਜਿਵੇਂ ਕਹਿੰਦੇ ਨਾ ਖੜਮੇ ਪੱਟ ਦੇ ਦੇ
ਤਾਜੀ ਸੂਈ ਆ।
ਤੇ ਸਾਰੀ ਡਿਟੇਲ ਪੁੱਛਦੇ ਆ ਬਾਈ ਤੋਂ ਝੋਟੀ ਦੀ। ਤੇ ਬੱਚਾ ਵੀ ਦੇਖੋ, ਪਤਲੀ ਬੂਥ ਆ ਬੱਚੇ ਦੀ। ਤੇ ਸਾਰੀ ਡਿਟੇਲ ਲਵਾਂਗੇ ਤੇ ਫੇਸ ਕੁਆਲਿਟੀ ਇੱਕ ਵਾਰੀ ਮੱਝ ਦੀ ਕਰ ਲਓ ਚੈੱਕ। ਤੇ ਆ ਲਓ ਜੀ, ਬਿਲਕੁਲ ਸਿਰਾ ਹੈਗੀ। ਤੇ ਮੰਡੀ ਤੋਂ ਸਿਰਾ ਸਾਰੀ ਚੋ ਦਾ ਚਾਬੀ ਲੀਲੀ ਰਾਵੀ ਚ ਤੇ ਲੀਲੀ ਰਾਵੀ ਮੱਝ ਦਿਖਾਉਂਦੇ ਆਗੇ ਬਿਲਕੁਲ ਸਿਰਾ। ਤੇ ਕਰਾਉਂਦੇ ਆ ਤੋਰਾ ਤਾਰਾ ਚੈੱਕ ਫਿਰ। ਤੇ ਟੇਢਾ ਕੱਟ, ਫੇਸ ਕੁਆਲਿਟੀ ਕਰੋ ਚੈੱਕ, ਬਿੱਲੀ ਅੱਖ। ਤੇ ਦਿਖਾਉਂਦੇ ਆਗੇ ਤੇ ਕੀ ਰੇਟ ਤੇ ਕੀ ਮੁੱਲ। ਤੇ ਇੱਕ ਵਾਰੀ ਆਰਡਰ ਕੁਆਲਿਟੀ ਕਰ ਲਓ ਚੈੱਕ ਮੱਝ ਦੀ, ਲੰਮੀ ਪੂਛ, ਚਿੱਟੇ ਖੁਰ, ਬਿਲਕੁਲ ਲੀਲੀ ਰਾਵੀ ਚ। ਤੇ ਬੱਚਾ ਵੀ ਇਹਦਾ ਇਸੇ ਕੁਆਲਿਟੀ ਦੇ ਆ, ਉਹ ਸਾਹਮਣੇ ਖੜਾ ਬੱਚਾ। ਤੇ ਸਾਰੀ ਇਹਦੀ ਡਿਟੇਲ ਪੁੱਛਾਂਗੇ ਬਾਈ ਤੋਂ। ਇਹ ਆ ਦੇਖੋ ਜੀ, ਇਹ ਵੀ ਬੱਚਾ ਵੀ ਲੀਲੀ ਰਾਵੀ ਚ ਹੈ। ਕੱਟੀ ਆ ਕੱਟਾ ਬਾਈ? ਕੱਟਾ ਕੱਟਾ, ਠੀਕ ਆ। ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਹੋ ਗਿਆ 7-8 ਦਿਨ।
7-8 ਦਿਨ ਹੋ ਗਏ, ਠੀਕ ਹੈ। ਤੇ ਦੁੱਧ ਕਿੰਨੇ ਲੀਟਰ ਹੋਣਾ ਇਹਦੇ ਥੱਲੇ, ਕਰਮ ਵਾਲੀ ਥੱਲੇ?
ਹੁਣ ਇਹ ਥੱਲੇ 14 ਲੀਟਰ ਦੁੱਧ।
14 ਲੀਟਰ, 14 ਲੀਟਰ ਦੁੱਧ। ਤੇ ਡਿਮਾਂਡ ਕੀ ਕਰਦੇ ਹੁਣ ਇਹਦੀ?
2.5 ਲੱਖ।
2.5 ਲੱਖ। ਤੇ ਸੂਏ ਕਿਵੇਂ ਆ ਇਹ?
ਦੂਜੇ।
ਪਹਿਲੇ ਦਾ ਕੀ ਰਿਕਾਰਡ ਹੈ ਇਹਦਾ?
ਪਹਿਲੇ ਦਾ 12 12 13 12 13 ਇੱਥੇ।
ਹਾਂ, ਪਹਿਲੇ 12-13 ਲੀਟਰ ਕੱਢਿਆ। ਤੇ ਹੁਣ ਕਿੱਥੋਂ ਤੱਕ ਕੱਢੂ?
ਹੁਣ ਇਹ 16 ਲੀਟਰ ਕੱਢੂਗੀ।
16 ਲੀਟਰ ਕੱਢੂ। ਤੇ ਸੂਈ ਨੂੰ ਕਿੰਨੇ ਦਿਨ ਹੋਏ ਨੇ?
ਅੱਜ ਇਹਨੂੰ 10ਵਾਂ ਦਿਨ ਹੈ।
10ਵਾਂ ਦਿਨ ਹੈ। ਤੇ ਮਗਰਾ ਕੱਟਾ।
ਹਾਂ, ਡਾਇਮੰਡ ਬਾਲ ਦਾ ਕੱਟਾ ਜੀ।
ਤੇ ਮੋਬਾਈਲ ਨੰਬਰ ਬੋਲਿਓ ਇੱਕ ਵਾਰੀ।
ਮੋਬਾਈਲ ਨੰਬਰ 9471 88524।
ਹਾਂ, ਪਿੰਡ ਕਿਹੜਾ ਆਪਣਾ?
ਧੂਰਕੋਟ ਸਿੰਘ ਦਾ।
ਧੂਰਕੋਟ।
ਹਾਂ, ਨਿਹਾਲ ਸਿੰਘ ਕੋਲ।
ਤੇ ਹੈ ਨਿਹਾਲ ਸਿੰਘ ਵਾਲੇ ਕੋਲੇ।
ਨਿਹਾਲ ਸਿੰਘ ਕੋਲ।
ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ ਦਿਓ।
9471 88524।
ਹਾਂ ਹਾਂ, ਠੀਕ ਹੈ। ਲੈ ਬਾਈ ਨਾਲ ਸੰਪਰਕ ਕਰਿਓ। ਤੇ ਲੀਲੀ ਦਾ ਵਿੱਚ ਪੈਂਦੀ ਆ ਮੱਝ, ਬਿਲਕੁਲ ਸਿਰਾ। ਤੇ ਇੱਕ ਵਾਰੀ ਆ ਦਿਖਾ ਦਿਆ ਜੀ, ਆ ਲਓ ਜੀ।
ਤੈਨੂੰ ਪਤਾ ਹੈਗਾ?
ਤੇ ਸੋਹਣਿਆ ਤੇ ਬਾਈ ਤੋਰਾ ਤਾਰਾ ਕਰਾਉਣਾ ਝੋਟੀ ਦਾ ਚੈੱਕ। ਤੇ ਅੱਜ ਮੌੜ ਮੰਡੀ ਤੇ ਆਏ ਆ ਤੇ ਦਿਖਾਉਂਦੇ ਆ ਵੀ ਹਾਂ ਰਾਮਪੁਰ ਤੇ ਸੌਰੀ। ਤੇ ਆ ਜਾ ਬਾਈ, ਤੇ ਫੇਸ ਕਰੋ ਇੱਕ ਵਾਰੀ ਝੋਟੀ ਦਾ ਚੈੱਕ। ਆ ਲਓ ਜੀ, ਤੇ ਇੱਕ ਵਾਰੀ ਆ ਲਓ ਜੀ, ਤੋਰਾ ਤਾਰਾ ਦੇਖ ਲਓ ਤੁਸੀਂ। ਤੇ ਆਰਡਰ ਕਰਵਾ ਦਿਆਂ ਚੈੱਕ। ਗੈਪ ਵਾਲਾ ਥਣ ਹੈ, ਬਿਲਕੁਲ ਪੂਰਾ ਗੈਪ ਹੈ ਝੋਟੀ ਦੇ ਥਣ ਦਾ। ਤੇ ਲੰਮੀ ਪੂਛ ਥੱਲੇ ਲੱਗਦੀ ਹੈ। ਤੇ ਮਗਰ ਇਹਦੇ ਜਾਨਵਰ ਕੀ ਆ? ਆਹ ਬੱਚਾ ਕੱਟਾ, ਠੀਕ ਹੈ।
ਕੱਟਾ ਜੀ। ਹਾਂਜੀ।
ਤੇ ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
15 ਲੀਟਰ ਜੀ।
15 ਲੀਟਰ, 15 ਲੀਟਰ ਦੁੱਧ। ਤੇ ਸੂਏ ਕਿਵੇਂ ਆ ਇਹ ਝੋਟੀ?
ਤੀਜੇ ਸੂਏ ਜੀ।
ਤੀਜੇ, ਠੀਕ ਹੈ, ਤੀਜੇ ਸੂਏ ਤੇ 15 ਲੀਟਰ ਦੁੱਧ।
ਹਾਂਜੀ।
ਤੇ ਮੰਗਦਾ ਕੀ ਆ ਹੁਣ?
1.45 ਮੰਗਦੇ ਜੀ।
1.45।
ਹਾਂਜੀ।
ਮੌਕੇ ਤੇ
ਮੌਕੇ ਤੇ ਵੱਧ ਘੱਟ ਕਰ ਲਾਂਗੇ ਜੀ।
ਕਰ ਲਾਂਗੇ ਵਾਲਾ ਮਾਨਤਾ ਨਾ।
ਸਮਾਨ ਤਾਂ ਕਰ।
ਹਾਂ, ਤੇ ਮੋਬਾਈਲ ਨੰਬਰ?
62391 58426।
ਹਾਂ, ਇੱਕ ਵਾਰੀ ਫੇਰ ਬੋਲ।
62391 58426।
ਲੈ ਬਈ, ਇੱਕ ਵਾਰੀ ਮੈਂ ਤੁਹਾਨੂੰ ਆਰਡਰ ਵਗੈਰਾ ਫੇਰ ਦਿਖਾ ਦਿਆਂ ਝੋਟੀ ਦਾ। ਤੇ ਇੱਕ ਵਾਰੀ ਮੈਂ ਤੁਹਾਨੂੰ ਦੂਰੋਂ ਦਿਖਾ ਦਿਆਂ ਝੋਟੀ ਖੜੀ। ਇਹ ਆਓ ਲਓ ਜੀ, ਕਰੋ ਚੈੱਕ। ਤੇ ਗੈਪ ਵਾਲਾ ਥਣ ਹੈਗਾ ਬਿਲਕੁਲ, ਦੇਖੋ ਆ ਲਓ ਜੀ।
ਦਸਤ ਝੋਟੀ ਦਿਖਾਉਣੇ ਆਗੇ। ਕੱਦ ਕਾਠ ਦੇਖੋ ਤੁਸੀਂ, ਬੋਡੀ ਬਣਤਰ ਦੀ ਹਨਾ, ਤੇ ਤਾਜੀ ਸੂਈ ਹੋਈ ਆ। ਡਿਟੇਲ ਆਪਾਂ ਬਾਈ ਤੋਂ ਲੈਨੇ ਆ ਸਾਰੀ। ਲੈ ਵੀ ਕੱਦ ਕਾਠ ਵਾਲੀ ਝੋਟੀ ਦਿਖਾਉਣਾ ਤੁਹਾਨੂੰ। ਮਾੜੀ ਹੋਰ ਘੁਮਾਈਆਂ ਇਹਨੂੰ।
ਥੋੜਾ ਜਿਹਾ ਹੋਰ ਦਿਖਾ ਦੇ ਇੱਕ ਵਾਰੀ, ਆ ਫੇਸ ਕਰੋ ਇੱਕ ਵਾਰੀ ਝੋਟੀ ਦਾ ਚੈੱਕ।
ਲੈ ਵੀ ਚੰਗੇ ਕੱਦ ਕਾਠ ਵਾਲੀ ਦੇਖੋ ਝੋਟੀ ਤੁਸੀਂ, ਡਿਟੇਲ ਆਪਾਂ ਬਾਈ ਤੋਂ ਲੈਣਾ।
ਤੇ ਮਗਰ ਕੱਟਾ, ਤੇ ਆਰਡਰ ਕੁਆਲਿਟੀ ਕਰੋ ਚੈੱਕ ਇੱਕ ਵਾਰੀ, ਤੇ ਸਾਰੀ ਡਿਟੇਲ ਪੁੱਛਦੇ ਆ ਇਸ ਤੋਂ, ਕਿੰਨਾ ਪੈਸਾ ਤੇ ਕਿੰਨਾ ਕਿੰਨਾ ਦੁੱਧ।
ਪਿੱਠ ਪੁੜੇ ਦੇਖੋ ਕਿੰਨੀ ਚੌੜੀ ਆ, ਹਾਥੀ ਇੰਨੀ ਚੌੜੀ ਮੱਝ ਆ ਗਈ। ਥਣ ਹਵਾਨਾ ਵੀ ਬਹੁਤ ਜ਼ਬਰਦਸਤ ਲੱਗਿਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਸਤਿ ਸ੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਏ ਹੋ? ਜੰਗੀਆਣਾ, ਜ਼ਿਲ੍ਹਾ ਕਿਹੜਾ ਰਹਿੰਦਾ ਆਪਾਂ ਨੂੰ?
ਬਰਨਾਲੇ।
ਬਰਨਾਲੇ ਕੋਲੇ। ਠੀਕ ਆ। ਕਿੰਨੇ ਸੂਏ ਝੋਟੀ ਇਹ?
ਇਹ ਦੂਜੇ ਸੂਏ।
ਦੂਜੇ ਸੂਏ ਆ। ਘਰ ਦੀ ਆਪਣੀ ਕਿ ਵਪਾਰ ਦਾ ਕੰਮ ਆ?
ਨਹੀਂ, ਵਪਾਰ ਦਾ ਕੰਮ।
ਠੀਕ ਆ। ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਹੀ 22-23 ਕਿਲੋ ਤਿਆਰ ਹੈ।
22-23 ਕਿਲੋ। ਠੀਕ ਆ। ਤੇ ਮਗਰ ਬੱਚਾ ਕੀ ਇਹਦੇ?
ਬੱਚਾ ਹੀ ਕੱਟਾ।
ਕੱਟਾ ਨੇ। ਠੀਕ ਆ। ਚੰਗੇ ਸੀਮਨ ਦਾ ਭਰਾ? ਹਾਂਜੀ। ਕਿਹੜੇ ਦਾ ਪਤਾ? ਤੇ 22-23 ਕਿਲੋ ਦੁੱਧ ਆ।
ਚਾਹ ਪਾਣੀ ਪੀਣਾ ਇਥੋਂ ਸ਼ਾਮ ਤੱਕ ਮਿਲੂਗਾ ਕੋਈ
ਲੈਣ ਦੇਣ?
ਲੈਣ ਦੇਣ ਹੀ
ਬੋਲੀ,
ਠੀਕ ਆ। ਹੋਰ ਲਓ ਜੀ, ਆਹ ਥੱਲੇ 22-23 ਕਿਲੋ ਦੁੱਧ ਕਹਿੰਦਾ
ਮੋਬਾਈਲ ਨੰਬਰ ਬੋਲੀ।
75280 29214।
ਬਾਈ
ਇੱਕ ਵਾਰੀ ਫਿਰ ਬੋਲ।
75280 29214।
ਲੈ ਬਾਈ, ਸੰਪਰਕ ਕਰ ਲਿਓ। ਇੱਕ ਵਾਰੀ ਮੈਂ ਦੂਰੋਂ ਦਿਖਾ ਦਿਆਂ, ਝੋਟੀ ਬੜੀ ਜ਼ਬਰਦਸਤ ਹੈ।
ਹੈਗਾ। ਫੁੱਲ 4 ਲੱਖ ਕਰਦੇ ਹੈਗੇ, ਜੇ ਕਹਿੰਦੇ ਅਸੀਂ 3 ਲੱਖ ਦੇਵਾਂਗੇ। ਬਾਕੀ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ।
ਇਹ ਹੋਰ ਇੱਕ ਮੱਝ ਦਿਖਾਉਂਦੇ ਆਂਗੇ ਮੰਡੀ ਤੇ ਆਈ ਹੋਈ। ਆਰਡਰ ਕੁਆਲਿਟੀ ਕਰ ਲਓ ਚੈੱਕ ਮੱਝ ਦੀ, ਤੇ ਗੈਪ ਵਾਲਾ ਮੁੱਠੀ ਥਣ, ਬਿਲਕੁਲ ਸਿਰਾ ਗੱਲਬਾਤ ਹੈਗੀ। ਲੈ ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ, ਤੇ ਇੱਕ ਵਾਰੀ ਮੈਂ ਫੇਰ ਤੁਹਾਨੂੰ ਆਰਡਰ ਦਿਖਾ ਦਿਆਂ ਤੇ ਸਾਰੀ ਡਿਟੇਲ ਲਵਾਂਗੇ ਇਹਦੀ ਵੀ ਕਿੰਨੇ ਪੈਸੇ ਤੇ ਕਿਹੜਾ ਪਿੰਡ, ਕਿਵੇਂ ਆਪਾਂ ਪੁੱਛਦੇ ਹੁੰਦੇ ਆ, ਤੇ ਕਿੰਨਾ ਦੁੱਧ। ਤੇ ਬੰਨ ਲਾ ਸੋਹਣਿਆ, ਬੰਨ ਕੇ ਹੋ ਕੇ ਨਾ ਵਿਹਲਾ, ਫਿਰ ਦੱਸ ਦਿਆਂ। ਲੈ ਫੇਸ ਕਰੋ ਇੱਕ ਵਾਰੀ ਮੱਝ ਦਾ ਚੈੱਕ, ਤੇ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿਆਂ ਥੱਲੇ। ਤੇ ਸਤਿ ਸ੍ਰੀ ਅਕਾਲ ਬਾਈ, ਇੱਧਰ ਕਰ ਮੂੰਹ। ਕਿਹੜਾ ਪਿੰਡ ਆ?
ਪਿੰਡ ਰਮਾਣਾ ਸਿੰਘ।
ਰਮਾਣਾ ਜੀਤ ਸਿੰਘ।
ਹਾਂ
ਅੱਛਾ, ਤੇ ਇਹ ਝੋਟੀ ਦਾ ਹੁਣ ਕਿੰਨੇ ਲੀਟਰ ਦੁੱਧ ਆ ਝੋਟੀ ਥੱਲੇ?
ਵੀਰੇ, ਦੂਜਾ ਸੂਆ, 17 ਲੀਟਰ ਦੁੱਧ ਹੁਣ ਤਿਆਰ ਆ।
ਦੂਜਾ ਸੂਆ, 17 ਲੀਟਰ ਦੁੱਧ।
ਹਾਂ,
ਅੱਛਾ, ਤੇ ਮਗਰ ਬੱਚਾ ਇਹਦੇ?
ਕੱਟਾ ਮਗਰ।
ਮਗਰ ਕੱਟਾ।
ਹਾਂਜੀ,
ਠੀਕ ਹੈ। ਤੇ ਦੂਜੇ ਸੂਏ 17 ਲੀਟਰ ਦੁੱਧ, ਤੇ ਡਿਮਾਂਡ ਕੀ ਕਰਦਾ?
220 ਵੀਰੇ,
220 ਮੌਕੇ ਤੇ।
ਕਰ ਦਾਂਗੇ ਮਾਨ ਤਾਨ।
ਤੇ ਮੋਬਾਈਲ ਨੰਬਰ
98770 26260।
ਦੁਬਾਰੇ ਹੌਲੀ ਬੋਲ।
98770 26260।
ਹਾਂ, ਤੇ ਨਾਂ ਕੀ ਆਪਣਾ?
ਸੀਪਾ।
ਦੀਪਾ। ਠੀਕ ਹੈ। ਲੈ ਇੱਕ ਵਾਰੀ ਮੈਂ ਮੱਝ ਦੂਰੋਂ ਫੇਰ ਦਿਖਾ ਦਿਆਂ ਬਾਈ, ਤੇ ਬੜੀ ਸੁਨੱਖੀ ਹੈ। ਤੇ ਆਹ ਦੇਖੋ ਜੀ, ਆਰਡਰ ਦੇਖ ਲਓ, ਤੇ ਲੰਮੀ ਪੂਛ ਥੱਲੇ ਲੱਗਦੀ ਹੈ। ਤੇ ਫੇਸ ਕਰਾ ਦਿਆਂ ਇੱਕ ਵਾਰੀ ਚੈੱਕ ਝੋਟੀ ਦਾ। ਤੇ ਆਹ ਲਓ ਜੀ, ਤੇ ਮਗਰ ਕੱਟਾ, ਦੂਜੇ ਸੂਏ ਆ। ਤੇ ਸੰਪਰਕ ਕਰ ਲਓ, ਮੋਬਾਈਲ ਨੰਬਰ ਬੋਲਤਾ ਬਾਈ ਨੇ।